ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਠੀਕ ਹੋਣੇ ਆ। ਤੇ ਅੱਜ ਆਪਾਂ ਕਈ ਤਰ੍ਹਾਂ ਦੀਆਂ ਗੱਲਾਂ ਕਰਾਂਗੇ, ਗੱਲਾਂ ਜ਼ਿੰਦਗੀ ਦੇ ਫਲਸਫੇ ਦੀਆਂ। ਕਈ ਵਾਰੀ ਕਿਸੇ ਤੇ ਕੀਤੇ ਅਹਿਸਾਨਾਂ ਨੂੰ ਲੋਕੀ ਮਿੰਟ ਵਿੱਚ ਭੁੱਲ ਜਾਂਦੇ ਆ ਤੇ ਬਹੁਤ ਹੀ ਰੇਅਰ ਲੋਕ ਹੁੰਦੇ ਆ ਜਿਹੜੇ ਤੁਹਾਡੇ ਅਹਿਸਾਨ ਨੂੰ ਯਾਦ ਰੱਖਦੇ ਆ ਕਿ ਤੁਸੀਂ ਕਿਸੇ ਲਈ ਕੀ ਕੀਤਾ। ਠੀਕ ਹੈ, ਇਲਜ਼ਾਮ ਲਗਾਉਣ ਲੱਗੇ ਮਿੰਟ ਨਹੀਂ ਲਾਉਂਦੇ ਤੇ ਕਦੀ ਕਦੀ ਕੁਛ ਸੋਚ ਉਹਨਾਂ ਦੇ ਦਿਮਾਗ 'ਚ ਨਹੀਂ ਹੁੰਦੀ, ਕਿਸੇ ਦੀ ਬਦਨਾਮੀ ਕਰ ਦਿੰਦੇ ਆ, ਕਦੀ ਕਿਸੇ ਦੇ ਵਿਰੁੱਧ ਬੋਲਦੇ ਆ, ਕਿਸੇ ਨੂੰ ਕੁਛ ਵੀ ਕਹਿੰਦੇ ਆ। ਹਾਂ, ਤੇ ਕੁਛ ਲੋਕ ਨਾ ਆਪਣੀ ਹੀ ਜਾਤ ਬਰਾਦਰੀ ਦੇ ਲੋਕਾਂ ਨੂੰ ਅੱਗੇ ਲਿਆਉਂਦੇ ਆ। ਤੇ ਇਹ ਹੁੰਦੀਆਂ ਕੁਛ ਕੁ ਗੱਲਾਂ। ਕੁਛ ਲੋਕਾਂ ਦਾ ਕੋਈ ਵੀ ਨਹੀਂ ਹੁੰਦਾ ਤੇ ਉਹ ਆਪਣੇ ਆਪ ਨੂੰ ਖੁਦ ਹੀ ਅੱਗੇ ਲੈ ਕੇ ਆਉਂਦੇ ਆ ਤੇ ਕਾਮਯਾਬੀ ਹਾਸਲ ਕਰਦੇ ਆ। ਠੀਕ ਹੈ ਨਾ? ਕਈਆਂ ਨੂੰ ਦੇਖੋ, ਕੈਨੇਡਾ ਜਾਂ ਅਮਰੀਕਾ 'ਚ ਰਹਿੰਦੇ ਤਾਏ ਚਾਚੇ ਸੀਗੇ, ਉਹਨਾਂ ਨੇ ਹੈਲਪ ਕੀਤੀ ਤੇ ਉਹ ਖੁਦ ਕਾਮਯਾਬ ਹੋ ਗਏ, ਹੈ ਨਾ? ਤੇ ਫਿਰ ਜੇ ਕਿਸੇ ਦੀ ਨਹੀਂ ਕੀਤੀ ਵਿੱਚੋਂ ਤਾਏ ਚਾਚੇ ਦੀ, ਤੇ ਉਹਨਾਂ ਦੇ ਉੱਤੇ ਹੀ ਉਲਟੇ ਐਲੀਗੇਸ਼ਨ ਲਾਏ ਆ ਕਿ ਇਹ ਇੱਦਾਂ ਨਹੀਂ ਕਰਨਾ ਚਾਹੁੰਦੇ। ਕੀ ਨਹੀਂ ਕਰਨਾ ਚਾਹੁੰਦੇ? ਤੁਸੀਂ ਨਾ ਕਦੀ ਪੈਸਾ ਦਿੱਤਾ, ਉਦੋਂ ਦਿੱਤਾ ਜਦੋਂ ਬਹੁਤ ਦੁਨੀਆ ਸਾਹਮਣੇ, ਮਤਲਬ ਕਿ ਬਿਮਾਰੀ ਦੀ ਹਾਲਤ ਵਿੱਚ ਦਿੱਤਾ, ਕਿਸੇ ਨੂੰ ਉਠਾਉਣ ਲਈ ਨਹੀਂ। ਕਦੋਂ ਦਿੱਤਾ? ਜਦੋਂ ਕੋਈ ਬਿਮਾਰ ਸੀ, ਦਾਨ ਕੀਤਾ। ਤੇ ਉਹਦੇ ਨਾਲ ਉਹਨੂੰ ਹੈਲਪ ਨਹੀਂ ਗਿਣਿਆ ਜਾਊਗੀ ਵੀ ਉਹ ਉੱਠਣ ਦੀ ਹੈਲਪ ਸੀਗੀ, ਹੈ ਨਾ? ਇੱਦਾਂ ਹੁੰਦਾ ਬਹੁਤ ਸਾਰੇ ਲੋਕਾਂ ਨਾਲ। ਤੇ ਬਾਅਦ 'ਚੋਂ ਐਲੀਗੇਸ਼ਨ ਲਾਣੇ, ਫਿਰ ਉਹ ਬੰਦਾ ਸੋਚਦਾ ਰਹਿੰਦਾ ਕਿ ਜਿਹੜਿਆਂ ਦੀ ਹੈਲਪ ਕੀਤੀ ਸੀ। ਜਦੋਂ ਬਹੁਤ ਤੰਗੀ ਤੇ ਪਰੇਸ਼ਾਨੀ ਦੇ ਹਾਲਾਤ ਹੁੰਦੇ ਆ ਤਾਂ ਮਨ ਦੁਖਦਾ ਵੀ ਹੈ। ਕਈ ਗੱਲਾਂ ਯਾਦ ਆਉਂਦੀਆਂ, ਬੰਦਾ ਕਿਸੇ ਨੂੰ ਕਹਿ ਹੀ ਨਹੀਂ ਸਕਦਾ, ਐਕਸਪਲੇਨ ਨਹੀਂ ਕਰ ਸਕਦਾ, ਕਿਉਂਕਿ ਤੁਹਾਡੀਆਂ ਕੋਈ ਸੁਣਨ ਵਾਲਾ ਹੀ ਨਹੀਂ ਹੈ। ਚਲੋ, ਜ਼ਿੰਦਗੀ ਦੇ ਔਖੇ ਮਾੜੇ ਦਿਨ ਕੱਢੇ ਜਾਂਦੇ ਆ। ਜੇ ਆਪਾਂ ਸਕੂਲ 'ਚ ਵੀ ਹਾਂ, ਕਿਤੇ ਵੀ ਹਾਂ, ਕਦੀ ਕਦੀ ਤੁਹਾਨੂੰ ਲੱਗਦਾ ਹੁੰਦਾ ਕਿ ਤੁਹਾਡਾ ਕੋਈ ਨਹੀਂ, ਹੈ ਨਾ? ਮੈਨੂੰ ਨਹੀਂ, ਬਹੁਤ ਸਾਰੇ ਲੋਕਾਂ ਨੂੰ ਲੱਗਦਾ, ਪਰ ਚਲੋ ਕੋਈ ਗੱਲ ਨਹੀਂ, ਹੈ ਨਾ? ਪਰ ਆਪਾਂ ਕਹਿੰਦੇ ਹਾਂ ਕਿ ਪਰਮਾਤਮਾ ਤੂੰ ਇੱਜ਼ਤ, ਮਾਣ, ਸਤਿਕਾਰ ਬਖਸ਼ੀ। ਕਿਸੇ ਤੋਂ ਮਾਣ ਦੇ ਮੁਹਤਾਜ ਨਹੀਂ ਰਹਿਣਾ, ਆਪਣੇ ਆਪ ਦੇ ਵਿੱਚ ਹੀ ਬਹੁਤ ਅੱਗੇ ਜਾਣਾ।
ਜਦੋਂ ਕੋਈ ਵੀ ਰੀਲ ਅਪਲੋਡ ਕਰੀਦੀ ਆ ਤੇ ਮਨ 'ਚ ਉਮੀਦ ਹੁੰਦੀ ਹੈ ਕਿ ਇਹ ਤਾਂ ਜ਼ਰੂਰ ਜਾਊਗੀ ਮਿਲੀਅਨ ਪਾਰ, ਪਰ ਜਦੋਂ ਨਹੀਂ ਹੁੰਦੀ ਫਿਰ ਮਨ ਉਦਾਸ ਹੁੰਦਾ, ਟੁੱਟਦਾ। ਪਰ ਦੂਜੇ ਦਿਨ ਆਪਾਂ ਫਿਰ ਉੱਠ ਕੇ ਕਹੀਦਾ, ਨਹੀਂ, ਕੋਈ ਅਗਲੀ ਰੀਲ ਬਣਾਉਣੇ ਆ ਤੇ ਫਿਰ ਤੋਂ ਸ਼ਾਇਦ ਸਾਥੀਆਂ ਨੂੰ ਬਹੁਤ ਪਸੰਦ ਆਏਗੀ ਤੇ ਫਿਰ ਉਹ ਮਿਲੀਅਨ 'ਚ ਪਹੁੰਚ ਜਾਏਗੀ। ਇੱਦਾਂ ਰੋਜ਼ ਕਰਦੇ ਕਰਾਉਂਦੇ ਕਈ ਰੀਲਾਂ ਵੀ ਬਣ ਜਾਂਦੀਆਂ ਨੇ। ਅੱਜ ਤਾਂ ਰੀਲ ਯੁੱਗ ਹੈ, ਹਰ ਇੱਕ ਬੰਦਾ ਬੈਠਾ ਬਿਠਾਇਆ ਕਿਸੇ ਨੂੰ ਵੀ ਕੈਪਚਰ ਕਰਕੇ ਰੀਲਾਂ ਪਾ ਦਿੰਦਾ। ਅਤੇ ਕਈ ਕਈ ਵਾਰੀ ਨਾ ਤੁਸੀਂ ਆਪਣੇ ਘਰ ਦੇ ਵਿੱਚ ਇਕੱਲੇ ਜਿਹੇ ਨਹੀਂ ਮਹਿਸੂਸ ਕਰਦੇ ਹੋ, ਅਤੇ ਜਿੱਦਾਂ ਹੁਣ ਕੁੱਤੇ ਭੌਂਕਣੇ ਸ਼ੁਰੂ ਹੋ ਜਾਂਦੇ ਆ, ਕਦੀ ਕੋਈ ਕਦੀ ਕੋਈ ਬੋਲਣਾ, ਜਾਣੀ ਕਿ ਕੋਈ ਕੰਮ ਕਰਨਾ ਜਿਹੜਾ ਔਖਾ ਹੈ, ਹੈ ਨਾ, ਬੇਵਜ੍ਹਾ ਦੀਆਂ ਬੇਫਜ਼ੂਲ ਦੀਆਂ ਆਵਾਜ਼ਾਂ। ਆਪਾਂ ਕਹਿੰਦੇ ਹਾਂ ਨਾ ਆਪਾਂ ਇਕੱਲੇ ਹਾਂ, ਅਤੇ ਬਹੁਤ ਸਾਰੇ ਲੋਕ ਤੁਹਾਡੇ ਮਗਰ ਪੈਂਦੇ ਨੇ, ਉਹ ਇਸਤੇਮਾਲ ਦੀ ਵਸਤੂ ਸਮਝਣ ਲੱਗ ਜਾਂਦੇ ਨੇ। ਪਰਿਵਾਰ ਵਾਲੇ ਨੂੰ ਨਹੀਂ ਕੁਛ ਕਹਿੰਦਾ ਕੋਈ, ਅਤੇ ਜਿਹੜਾ ਇਕੱਲਾ ਹੀ ਆ ਉਹ ਬੇਇੱਜ਼ਤ ਆ। ਗਲਤ ਇੰਨੇ ਨਹੀਂ, ਇੱਕ ਵੀਡੀਓ ਵਾਚ ਕਰ ਲਈ, ਫੋਨ ਕਰਨ ਲੱਗ ਜਾਂਦੇ ਆ, ਫੋਨ ਕਰੋ, ਕਾਲ ਚੁੱਕੋ। ਬਈ ਅਸੀਂ ਤੁਹਾਡੇ ਪਿਓ ਦੇ ਗੁਲਾਮ ਲੱਗੇ ਆ? ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਲੋਕਾਂ ਦੀ। ਕਾਲ ਚੱਕੋ, ਕਾਲ ਕਰੋ, ਗੱਲ ਕਰੋ। ਕਿਉਂ ਗੱਲ ਕਰੀਏ ਵੀ ਤੁਹਾਡੇ ਨਾਲ? ਅਸੀਂ ਆਪਦੇ ਕੰਮ ਛੱਡੀਏ, ਤੁਹਾਡੇ ਨਾਲ ਗੱਲਾਂ ਕਰੀਏ ਵੀ ਕਿਹੜੀ ਗੱਲ ਤੋਂ? ਤੁਸੀਂ ਕੌਣ ਹੁੰਦੇ, ਕੌਣ? ਵੱਧ ਤੋਂ ਵੱਧ ਤੁਸੀਂ ਸਾਡੀ ਵੀਡੀਓ ਨੂੰ ਦੇਖਿਆ ਹੋਣਾ ਜਾਂ ਸਾਨੂੰ ਫੋਲੋ ਕਰ ਲਿਆ ਹੋਣਾ, ਤੇ ਨਾ ਕਰੋ ਫੋਲੋ। ਇਹ ਕੀਮਤਾਂ ਲੈਂਦੇ ਹੋ ਵੀ ਅਸੀਂ ਫੋਲੋ ਕਰਾਂਗੇ ਕਿ ਲੋਕਾਂ ਦੀਆਂ ਇੱਜ਼ਤਾਂ ਨੂੰ ਮਾਰਦੇ ਫਿਰਦੇ ਆ। ਮੈਨੂੰ ਲੋਕਾਂ ਦੀ ਸਮਝ ਨਹੀਂ ਆਉਂਦੀ ਕਿੱਡੇ ਗੰਦੇ ਨੇ, ਹੈਂ, ਬੇਵਕੂਫ ਇੱਦਾਂ ਦੇ ਲੋਕ ਨੇ। ਪਰ ਮੈਂ ਬਹੁਤ ਸਾਰੇ ਲੋਕਾਂ ਨੂੰ ਸੁਣਿਆ ਜਿਹੜੇ ਇੱਦਾਂ ਬੋਲਦੇ ਹੁੰਦੇ ਆ। ਪਰ ਅੱਜ ਮੈਂ ਸਕੂਲ ਕੋਈ ਜਣਾ ਕਾਲ ਕਰਨ ਡਿਆ, ਮੈਂ ਕਿਹਾ ਹਾਂਜੀ ਕੌਣ, ਗੱਲ ਕਰੋ। ਲਓ ਜੀ, ਤੁਹਾਡੇ ਪਿਓ ਦੀ ਗੁਲਾਮ ਲੱਗੇ ਆਪਣੀ ਜੋਬ ਛੱਡ ਕੇ ਤੁਹਾਡੇ ਨਾਲ ਗੱਲਾਂ ਕਰੀਏ? ਮੈਂ ਕਹਿੰਦੀ ਹਾਂ ਗਧੇ ਗਧੇ ਕਿਤੇ ਦੇਖੇ ਆ ਨਾ, ਗਧੇ ਆ, ਠੀਕ ਹੈ। ਲੋਕਾਂ ਦੇ ਮਗਰ ਪੈਂਦੇ ਫਿਰਦੇ ਆ। ਲੋਕਾਂ ਦੀ ਕੋਈ ਚੋਇਸ ਨਹੀਂ ਹੈਗੀ, ਉਹ ਤਾਂ ਵੀਡੀਓ ਪਾਉਂਦੇ ਆ ਅਤੇ ਬਸ ਇਹ ਇਹਨਾਂ ਨੂੰ ਪਸੰਦ ਕਰਨ ਨੂੰ। ਖੋਤੇ ਕਿਸੇ ਥਾਂ ਦੇ, ਇੰਨੇ ਬੇਅਕਲ ਨੇ ਨਾ ਬਹੁਤ ਸਾਰੇ ਲੋਕ। ਅਤੇ ਇੱਕ ਕੁੜੀ ਕਹਿਣ ਡਈ, ਮੇਰੀ ਮੰਮੀ ਕਿਉਂ ਲੜਦੀ ਦੱਸੋ। ਲੈ ਵੀ ਸਾਨੂੰ ਕੀ ਪਤਾ, ਮਾਂ ਤੇਰੀ, ਉਹਨੇ ਤੈਨੂੰ ਜੰਮਿਆ, ਸਾਨੂੰ ਕੀ ਪਤਾ ਹੈ ਬਈ ਇੱਥੇ ਇੱਦਾਂ ਦੇ।